ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਨਵੇਂ ਬਲੌਗ ਤੋਂ ਘਰੋਂ ਸਟਾਰਟ ਕਰ ਰਹੇ ਹਾਂ ਤੇ ਅੱਜ ਆਪਣਾ ਆਇਆ Google Pin ਤੇ ਹੁਣ ਉਹ ਆਇਆ ਪਿੰਡ ਤੇ ਪਿੰਡੋਂ ਲੈਣ ਚੱਲਦੇ ਹਾਂ। ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਇਹ ਰੈਡੀ ਹੁੰਦਾ ਹੈ ਔਰ ਕਿੰਨੇ ਕੁ ਦਿਨਾਂ 'ਚ ਆ ਜਾਂਦਾ ਹੈ। ਸਾਡਾ ਤਾਂ ਵੈਸੇ ਬਹੁਤ ਲੇਟ ਆਇਆ, ਪਰ ਆਮ ਕਿਸੇ ਦਾ ਵੀ ਕਿਵੇਂ ਆ ਜਾਂਦਾ, ਕਿੰਨੇ ਦਿਨਾਂ 'ਚ ਆ ਜਾਂਦਾ, ਕਿਵੇਂ ਇਹਨੂੰ ਵਰਤੀਦਾ, ਸਾਰਾ ਕੁਝ ਸਮਝਾਉਂਦਾ। ਸਾਡੇ ਬੰਦੇ ਰੋਟੀ ਰਾਟੀ ਖਾ ਕੇ। ਕਿਆ ਭਾਈ? ਮੰਮੀ ਕਹਿੰਦੀ ਠੀਕ ਹੈ। ਚੱਲਦੇ ਹਾਂ ਆਪਾਂ ਪਿੰਡ ਹੁਣ ਆਪਾਂ, ਫਿਰ ਲੈ ਕੇ ਆਉਂਦੇ ਚੱਕ ਕੇ, ਫਿਰ ਦਿਖਾਉਂਦੇ ਤੁਹਾਨੂੰ। ਕਿਉਂ ਜੀ, ਮੇਰਾ Google Pin ਆਇਆ, ਕਿਵੇਂ ਆ?
ਵਧੀਆ ਵਧੀਆ, ਬਹੁਤ ਵਧੀਆ ਕੰਮ ਹੈ।
ਚੱਲਦੇ ਆਪਾਂ। ਧੁੱਪ ਨੂੰ ਮੱਦੇ ਨਜ਼ਰ ਰੱਖਦੇ ਹੋਏ ਲੈ ਲਿਆ ਆਪਾਂ ਨੇ ਪਰਨਾ। ਚੱਲਦੇ ਹਾਂ ਹੁਣ, ਮੋਟਰਸਾਈਕਲ ਕੱਢਦੇ ਹਾਂ ਬਾਹਰੇ। ਖੜੇ ਆ ਨਾ ਚਾਰੇ ਤੇ ਇੱਧਰ ਗੇਟ ਵਿੱਚ ਦੀ ਕੱਢਦੇ ਆ ਤੇ ਫਿਰ ਮਿਲਦੇ ਆ ਬਾਹਰ ਕੱਢ ਕੇ। ਆਪਾਂ ਨਿਕਲ ਗਏ ਪਿੰਡ ਬੰਨੀ ਨੂੰ ਸਟੇਸ਼ਨ ਤੇ ਕੱਲ੍ਹ ਵਾਲੀ ਡਰੈਸੇ ਪਾ ਲਈ, ਕੱਪੜੇ ਬਦਲੇ ਨਹੀਂ ਕਿਉਂਕਿ ਖੁਸ਼ੀ ਇੰਨੀ ਹੈ ਸਾਨੂੰ, ਡੇਢ ਮਹੀਨੇ ਵਾਂਗੂ ਹੋ ਗਿਆ, ਦੂਜੀ ਵਾਰ ਤੀਜੀ ਵਾਰ ਅਪਲਾਈ ਕਰਤਾ ਸੀਗਾ ਤੇ ਖੁਸ਼ੀ ਇੰਨੀ ਹੈ ਵੀ ਪੁਰਾਣੇ ਕੱਪੜੇ ਪਾ ਕੇ ਜਿਹੜੇ ਧੋਣ ਵਾਲੇ ਸੀ ਉਹੀ ਪਾ ਕੇ ਆ ਗਿਆ। ਤੇ ਹੁਣ ਚੱਲਦੇ ਹਾਂ ਆਪਾਂ ਪਿੰਡ ਨੂੰ। ਲਓ ਜੀ, ਆਪਾਂ ਚੱਕ ਲਿਆ ਪੈਨ ਤੇ ਫਸਾ ਲਿਆ ਇੱਥੇ। ਹੁਣ ਚੱਲਦੇ ਹਾਂ ਵਾਪਸ ਘਰ ਨੂੰ ਤੇ ਬਾਕੀ ਦੱਸਦੇ ਹਾਂ ਤੁਹਾਨੂੰ ਘਰੇ ਜਾ ਕੇ ਸਾਰਾ ਕੁਝ ਸਟੋਰੀ, ਕਿਉਂਕਿ ਛਾਜਲੀ ਜਾਮ ਬਹੁਤ ਵੱਡਾ ਹੁੰਦਾ ਯਾਰ, ਉਹਦੇ ਕਰਕੇ ਥੋੜ੍ਹਾ ਤੇਜ਼ ਜਾਣਾ ਪਊਗਾ। ਚਲੋ ਚੱਲੀਏ ਬਾਈ। ਲਓ ਜੀ, ਲੈ ਆਏ ਆਉਂਦਿਆਂ ਨੂੰ ਚਾਹ ਦਾ ਟਾਈਮ, ਟੀ ਟਾਈਮ। ਅੱਖਾਂ ਖੁੱਲਦੀਆਂ ਨਹੀਂ ਹੈਗੀਆਂ ਨਾ ਸੌਂ ਕੇ ਜੇ।
ਅੱਜ ਤਾਂ ਨੀਂਦ ਹੀ ਬਾਹਲੀ ਆ ਰਹੀ ਹੈ, ਪਤਾ ਨਹੀਂ ਕਾਹਤੋਂ।
ਇਹ ਤਾਂ ਸੁੱਤੇ ਨਹੀਂ ਹੈਗੇ ਚੌਰਾ।
ਨਹੀਂ, ਗ੍ਰਹਿ ਡਿੱਗ ਰਿਹਾ ਹੈ।
ਹਨਾ?
ਬੋਲਾ।
ਅੱਜ ਹੀ ਆ ਰਹੀ ਮੈਨੂੰ ਤਾਂ ਤੜਕੇ।
ਹਾਂਜੀ, ਆਪਾਂ Google Pin ਲੈ ਆਏ ਸੀਗੇ ਅਤੇ ਆਪਾਂ ਭਰਾਂਗੇ ਹੁਣ ਫੋਨ 'ਚ, ਹੈ ਨਾ, ਅਤੇ ਤੁਹਾਨੂੰ ਵੀ ਦਿਖਾਵਾਂਗੇ। ਔਰ ਇਹ ਤੁਹਾਡੇ ਐਡਰੈਸ ਨੂੰ ਮੈਚ ਕਰਦਾ, ਪਹਿਲੀ ਗੱਲ ਨੰਬਰ 1। ਫਿਰ ਦੂਜੀ ਗੱਲ, ਜਿਹੜੇ ਇਹ $10 ਤੋਂ ਬਾਅਦ ਅਪਲਾਈ ਹੁੰਦਾ, ਜਦੋਂ ਤੁਹਾਡੇ ਅਕਾਊਂਟ 'ਚ $10 ਬਣ ਜਾਂਦੇ ਨੇ, ਫਿਰ ਉਸ ਤੋਂ ਬਾਅਦ ਅਪਲਾਈ ਹੁੰਦਾ। ਔਰ ਜਦੋਂ ਇਹ ਅਪਲਾਈ ਹੋਣ ਤੋਂ ਬਾਅਦ ਜਦੋਂ ਆਉਂਦਾ, ਭਰਦੇ ਹੋ ਤੁਸੀਂ, ਇਹਦੇ ਵਿੱਚ ਪਿੰਨ ਹੁੰਦਾ ਇੱਕ, ਉਹ ਪਿੰਨ ਤੋਂ ਬਾਅਦ ਹੀ ਤੁਸੀਂ ਆਪਣਾ ਜਿਹੜੀ ਉਹਦੀ ਅਮਾਊਂਟ ਬਣਦੀ ਹੈ, ਜਿਵੇਂ $100 ਤੋਂ ਘੱਟ ਮਤਲਬ ਇਹ YouTube ਦਿੰਦੀ ਨਹੀਂ, ਅਤੇ ਉਹ $100 ਤੋਂ ਬਾਅਦ ਇਹ ਜੇ ਭਰਿਆ ਹੋਊਗਾ ਤੁਹਾਡਾ ਤਾਂ ਹੀ ਤੁਸੀਂ ਉਹ ਕੱਢ ਸਕੋਗੇ, ਨਹੀਂ ਅੱਗੇ ਨਹੀਂ ਨਿਕਲਦਾ। ਅਤੇ ਇਹਦਾ ਤੁਹਾਨੂੰ ਦਿਖਾਵਾਂਗੇ ਅੱਗੇ ਕੀ ਕਿਹੋ ਜਿਹਾ, ਕਿਵੇਂ ਦੀ ਚੀਜ਼ ਹੈ ਇਹ, ਕਿਹੋ ਜਿਹਾ ਦਿਖਦਾ ਹੈ, ਹੈ ਨਾ, ਉਹਦਾ ਇੰਟਰਫੇਸ ਅੱਗੇ YouTube ਦਾ ਜਿੱਥੇ ਆਪਾਂ ਭਰਾਂਗੇ। ਅਤੇ ਨੰਬਰ ਦਾ ਇਹਦੇ ਵਿੱਚ ਤਾਂ ਕੁਛ ਨਹੀਂ ਹੈਗਾ, ਇਹਦੇ ਵਿੱਚ ਤਾਂ ਜਿਵੇਂ ਆਪਣੇ ਆਮ ATM ਦੇ ਪਿੰਨ ਆਉਂਦੇ ਨੇ ਜਾਂ ਫਿਰ ਹੋਰ ਚੀਜ਼ਾਂ ਆਉਂਦੀਆਂ ਨੇ ਲੁਕਵੀਆਂ, ਹੈ ਨਾ, ਉਹਦੇ ਵਾਂਗੂ ਇਹਦੇ ਵਿੱਚ ਵੀ ਪਿੰਨ ਦਿੱਤਾ ਹੋਇਆ, ਪਰ ਇਹਦੀ ਸੇਫਟੀ ਕੋਈ ਨਹੀਂ। ਜਦੋਂ ਤੁਸੀਂ ਇਹਨੂੰ ਇੱਦਾਂ ਚਾਨਣ ਨਹੀਂ ਕਰੋਗੇ ਨਾ, ਇਹਦੇ ਵਿੱਚ ਦਿਖਦਾ। ਪਤਾ ਨਹੀਂ ਕੀ ਗੱਲ ਹੈ, YouTube ਨੇ ਇਹ ਕਿਉਂ ਨਹੀਂ ਸੋਚਿਆ ਜਾਂ ਦੇਖਿਆ, ਇਹਨੂੰ ਡਾਰਕ ਜਿਹਾ ਕਰਕੇ ਭੇਜਣਾ ਸੀ। ਚਲੋ ਇਹਨਾਂ ਦੀ ਆਪਦੀ ਸਿਸਟਮ ਹੈ। ਔਰ ਫਿਰ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਭਰ ਕੇ, ਉਸ ਤੋਂ ਬਾਅਦ ਚੱਲਦੇ ਹਾਂ। ਲਓ ਜੀ, ਇਹ ਐਡਰੈਸ ਆਪਾਂ ਨੇ ਥੋੜ੍ਹਾ ਜਿਹਾ ਲੁਕੋਤਾ, ਹੈ ਨਾ, ਅਤੇ ਬਾਕੀ ਹੁਣ ਕਰਦੇ ਹਾਂ ਇਹਨੂੰ ਆਪਾਂ ਅਨਬਾਕਸਿੰਗ, ਓਪਨ ਕਰਦੇ ਹਾਂ, ਖੋਲ੍ਹਦੇ ਹਾਂ ਅਤੇ ਦਿਖਾਉਂਦੇ ਹਾਂ ਤੁਹਾਨੂੰ ਵੀ। ਪਾੜਦਾ ਵੀ ਹੋਰ ਲੋਟ ਆਇਆ ਹੈ, ਹਾਰਡ ਹਾਰਡ ਜਗ੍ਹਾ ਜਾਂ ਹਾਰਡ ਹਾਰਡ ਜਿਹਾ, ਕੱਲੀ ਕੱਲੀ ਚੀਜ਼ ਸਾਂਭ ਕੇ ਰੱਖਣੀ ਹੈ ਇਹਦੀ। ਇਹ ਵੀ ਇੱਧਰੋਂ ਪਾੜਾਂਗੇ, ਇਹ ਵੀ। ਬਹੁਤ ਸਮੇਂ ਤੋਂ ਵੇਟ ਕਰ ਰਹੇ ਸੀ ਅਸੀਂ ਇਹਦੀ। ਪਹਿਲਾਂ ਸਾਡਾ ਥੋੜ੍ਹਾ ਜਿਹਾ ਗਲਤ ਹੋ ਗਿਆ ਸੀ, ਐਡਰੈਸ ਪੂਰਾ ਫੁੱਲ ਨਹੀਂ ਭਰਿਆ ਸੀਗਾ, ਦੁਬਾਰੇ ਫਿਰ ਐਡੀਟਿੰਗ ਕਰਕੇ ਭਰਿਆ। ਜਿਵੇਂ
2 ਮਹੀਨੇ ਦੇ ਉੱਤੇ ਲੱਗ ਗਿਆ ਲਗਭਗ।
2 ਮਹੀਨੇ ਤੋਂ ਜ਼ਿਆਦਾ ਲੱਗ ਗਿਆ,
ਹਾਂ, ਐਂ ਕਹਿੰਦਾ 2 ਮਹੀਨੇ ਤੋਂ ਉੱਤੇ ਉੱਤੇ ਹੋ ਗਿਆ।
3 ਮਹੀਨੇ ਵਾਂਗੂ ਹੋ ਗਿਆ। ਅਕਤੂਬਰ ਅਕਤੂਬਰ 'ਚ ਹੋਇਆ ਸੀ ਆਪਣਾ, 6-7 ਮਹੀਨੇ ਹੋ ਗਏ।
ਨਹੀਂ।
ਦੇਖ ਲਾਂਗੇ, ਚੱਲ ਕੋਈ ਨਾ। ਅਤੇ ਖੁੱਲ੍ਹ ਗਿਆ ਜੀ। ਟੈਂ ਟੈਂ, ਇਹ ਤਾਂ ਖੁੱਲ੍ਹਦਾ ਨਹੀਂ।
ਹੂੰ।
ਚਲੋ, ਇਹ ਆਪਣਾ ਪਿੰਨ ਹੈ ਜਿਹੜਾ ਕਿ ਅਸੀਂ ਨੇ ਉਦੋਂ ਪਹਿਲਾਂ ਭਰ ਲਿਆ, ਠੀਕ ਹੈ। ਹੁਣ ਤੁਸੀਂ ਦੇਖੋ ਨਾ ਦੇਖੋ, ਉਹਦਾ ਕੋਈ ਐਡਾ ਮੈਟਰ ਨਹੀਂ ਕਰਦਾ। ਬਾਕੀ ਜਿਹੜੀ ਇਹ ਵੀਡੀਓ ਸ਼ੂਟ ਕਰੀ ਅਸੀਂ ਨਾ, ਉਦੋਂ ਪਹਿਲਾਂ ਕਰੀ ਹੈ, ਜਿਹੜੀ ਪਿੰਨ ਭਰ ਕੇ ਵਾਲੀ ਹੈ ਉਹ ਉਦੋਂ ਪਹਿਲਾਂ ਕਰ ਲਈ ਸੀ, ਠੀਕ ਹੈ ਜੀ। ਇਹ ਪਿੰਨ ਭਰਿਆ ਗਿਆ, ਵਧੀਆ ਫੀਲ ਹੋ ਰਿਹਾ।
ਜਦੋਂ ਕਿਸੇ ਚੀਜ਼ ਦਾ ਵੇਟ ਹੁੰਦਾ ਹੈ, ਇੰਤਜ਼ਾਰ ਹੁੰਦਾ ਹੈ, ਉਹ ਵੈਸੇ ਹੀ ਚੰਗੀ ਲੱਗਦੀ ਹੈ। ਉਹ ਸਬਰ ਦਾ ਫਲ ਮਿੱਠੇ ਵਾਲੀ ਗੱਲ ਹੈ। ਅਤੇ ਹੋਰ ਹੁਣ ਬਥੇਰਿਆਂ ਨੇ ਕੋਸ਼ਿਸ਼ਾਂ ਕਰੀਆਂ ਵੀ ਯਾਰ ਤੇਰਾ 500 ਰੁਪਇਆ ਲੱਗ ਜੂ, 1000 ਲੱਗ ਜੂਗਾ, ਮੈਂ ਛੇਤੀ ਮੰਗਾ ਦੇਣਾ, ਪਰ ਆਪਾਂ ਮੰਨੇ ਨਹੀਂ। ਆਪਾਂ ਕਿਹਾ ਵੀ ਕੋਈ ਗੱਲ ਨਹੀਂ, ਆ ਜੂ ਤਾਂ ਆ ਜੂ। ਚਲੋ ਠੀਕ ਹੈ, ਅਤੇ ਹੁਣ ਕਰੋ ਅੱਗੇ। ਗੂਗਲ ਦੇ ਵਿੱਚ ਸਰਚ ਮਾਰਿਆ ਸੀ ਗੂਗਲ ਐਡਸੈਂਸ, ਇਹਦੇ ਪਹਿਲੇ 'ਤੇ ਜਾਣਾ ਹੈ ਨਾ ਅਰਨਿੰਗ ਮਨੀ ਵਾਲੇ ਦੇ, ਫਿਰ ਇਸ 'ਤੇ ਸਟਾਰਟ 'ਤੇ ਗੈਟ ਸਟਾਰਟ। ਜਿਹੜੀ ਈਮੇਲ ਆਈਡੀ ਆਪਣੀ ਬਣੀ ਹੋਈ ਹੈ ਨਾ, ਉਸ ਈਮੇਲ ਆਈਡੀ 'ਤੇ ਆਪਾਂ ਨੇ ਲੌਗਇਨ ਕਰਨਾ ਅਤੇ ਫਿਰ ਉਸ ਤੋਂ ਬਾਅਦ ਅੱਗੇ ਵਧਾਉਣਾ। ਠੀਕ ਹੈ ਜੀ, ਐਵੇਂ ਦਾ ਇੰਟਰਫੇਸ ਆ ਗਿਆ ਇਹ ਨਾ। ਅਤੇ ਫਿਰ ਉਸ ਤੋਂ ਬਾਅਦ ਨਾ ਇੱਥੇ ਉਹ ਉੱਪਰ ਹੀ ਆਇਆ ਰਹਿੰਦਾ ਇਹ ਤਾਂ ਪਹਿਲਾਂ ਹੀ, ਜਿਹੜੇ ਬੰਦੇ ਨੂੰ ਮਤਲਬ ਜਿਹੜਾ ਵੀ ਬੰਦਾ ਇਹ ਉਹ ਚੈਨਲ ਬਣਾਉਂਦਾ ਨਾ, ਉਹਦਾ ਇੰਨਾ ਕੁ ਵਾਹ ਤਾਂ ਪਈ ਜਾਂਦਾ, ਉਹ YouTube ਤੋਂ ਹੋਰ ਆਰਾ ਵਗੈਰਾ ਦੇਖ ਹੀ ਲੈਂਦਾ ਵੀ ਕਿਵੇਂ ਕੀ ਗੱਲਬਾਤ ਬਣ ਰਹੀ ਹੈ। ਇੱਥੇ ਹੀ ਆ ਜਾਂਦਾ। ਇਹ ਲਿਖਿਆ ਨਾ, "Your payments are on hold because you need to verify your address." ਇੱਥੇ ਲਾਉਣਾ ਐਕਸ਼ਨ 'ਤੇ, ਐਕਸ਼ਨ 'ਤੇ ਨੀਚੇ ਜਾ ਕੇ ਇੱਥੇ ਆਹ ਲਿਖ ਰੱਖਿਆ, ਨੇੜੇ ਦਿਖਾ ਦੇ ਕਰਕੇ ਥੋੜ੍ਹਾ ਜਿਹਾ, "Enter the PIN mailed your address." ਠੀਕ ਹੈ ਜੀ, ਇਹ ਬਸ ਹੁਣ ਉੱਥੇ ਭਰ ਦੇਣਾ। ਇਹ ਭਰਤਾ ਆਪਾਂ ਨੇ ਪਿੰਨ, ਇੱਧਰ ਐਡਰੈਸ ਆ ਰਿਹਾ ਜਿਹੜੇ 'ਤੇ ਮੰਗਾਇਆ ਆਪਾਂ ਨੇ, ਐਡਰੈਸ ਵੀ ਕਰ ਦਾਂਗੇ। ਠੀਕ ਹੈ ਜੀ, ਇਹ ਹੋ ਗਿਆ ਆਪਣਾ ਕੰਪਲੀਟ, ਐਡਰੈਸ ਵੈਰੀਫਿਕੇਸ਼ਨ ਕੰਪਲੀਟ। ਹਾਂਜੀ, ਵੀਡੀਓ ਤੁਸੀਂ ਨੇ ਦੇਖ ਲਈ ਤੇ ਆਪਾਂ ਨੇ ਕਿਵੇਂ ਪਿੰਨ ਭਰਿਆ, ਕਿਵੇਂ ਆਪਾਂ ਨੇ ਮੰਗਾਇਆ ਸੀਗਾ। ਔਰ ਸਾਡਾ ਤਾਂ ਬਹੁਤ ਜ਼ਿਆਦਾ ਲੇਟ ਆਇਆ ਸੀਗਾ, ਉਸ ਕਰਕੇ 3-4 ਮਹੀਨੇ ਲੱਗ ਗਏ ਸਾਨੂੰ ਲਗਭਗ, ਕਿਉਂਕਿ ਪਹਿਲਾਂ ਵਾਲੀ ਵਾਰ ਆਇਆ ਨਹੀਂ, ਫਿਰ ਦੂਜੀ ਵਾਰ 'ਚ ਅਸੀਂ ਨੇ ਡਾਕਘਰ ਪਾਇਆ ਨਹੀਂ ਸੀਗਾ ਪਹਿਲਾਂ ਵਾਲੇ ਐਡਰੈਸ 'ਚ ਵੀ ਜਿਹੜਾ ਆਪਾਂ ਨੂੰ ਪੀਓ ਲੱਗਦਾ ਹੁੰਦਾ, ਅਤੇ ਉਹ ਪੀਓ ਪਾ ਕੇ ਫਿਰ ਉਸ ਤੋਂ ਬਾਅਦ ਮਤਲਬ ਲਗਭਗ ਹੁਣ ਸਾਨੂੰ ਮੰਗਾਏ ਨੂੰ 15 ਕੁ ਦਿਨ ਹੋ ਗਏ ਸੀ, 18 ਕੁ, ਅਤੇ 18 ਕੁ ਦਿਨਾਂ ਦੇ ਵਿੱਚ ਵਿੱਚ ਆ ਗਿਆ ਉਹ। ਇਹਦਾ ਇਹੀ ਅਸਲ ਟਾਈਮ ਇਹੀ ਹੁੰਦਾ ਕਿ 15 ਤੋਂ 21 ਦਿਨਾਂ ਦੇ ਵਿੱਚ ਵਿੱਚ ਆ ਜਾਂਦਾ ਹੁੰਦਾ ਇਹ। ਅਤੇ ਜਿਹੜਾ ਇਹ ਵੀ ਸਾਡੇ ਪਹਿਲਾਂ ਵੀਡੀਓ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਅਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਡੀਆਂ ਅੱਗੇ ਆਉਣ ਵਾਲੀਆਂ ਵੀਡੀਓ ਉਹ ਵੀ ਤੁਸੀਂ ਦੇਖੋਗੇ ਅਤੇ ਬਣੇ ਰਹੋ ਸਾਡੇ ਨਾਲ। Thank you, ਸ਼ੁਕਰੀਆ, ਮਿਹਰਬਾਨੀ। ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ।